ਲਗਾਤਾਰ ਪੈ ਰਹੀ ਬਰਸਾਤ ਕਾਰਨ ਡੇਰਾ ਬਾਬਾ ਨਾਨਕ ਦੇ ਪੁਲਿਸ ਸਟੇਸ਼ਨ ਵਿੱਚ ਖੜਾ ਹੋਇਆ ਬਰਸਾਤ ਦਾ ਪਾਣੀ, ਪੁਲਿਸ ਮੁਲਾਜ਼ਮਾਂ ਦਾ ਲੰਘਣਾ ਹੋਇਆ ਔਖਾ। ਸਾਂਝ ਕੇਂਦਰ ਜਾਣ ਵਾਲਿਆਂ ਨੂੰ ਵੀ ਕਰਨਾ ਪੈ ਰਿਹਾ ਮੁਸੀਬਤਾਂ ਦਾ ਸਾਹਮਣਾ। ਤੁਸੀਂ ਦੇਖ ਰਹੇ ਹੋ DBN24 News, Rinka Walia ਦੇ ਨਾਲ ਕ੍ਰਿਸ਼ਨ ਗੋਪਾਲ ਦੀ ਰਿਪੋਰਟ, ਡੇਰਾ ਬਾਬਾ ਨਾਨਕ।